ਰੁਤਬਾ ਮਾਂ ਦਾ ਰੱਬ ਬੁਲੰਦ ਕੀਤਾ, ਸਾਨੀ ਮਾਂ ਦਾ ਵਿੱਚ ਸੰਸਾਰ ਕੋਈ ਨਹੀਂ, ਦਰਦੀ ਕੋਈ ਨਹੀਂ ਮਾਂ ਦੇ ਦਿਲ ਵਰਗਾ, ਮਾਂ ਵਾਂਗੂ ਕਰਦਾ ਪਿਆਰ ਕੋਈ ਨਹੀਂ। ਬੱਚੇ ਨੂੰ ਮਾਂ ਦਾ ਪਿਆਰ ਜਿਹਨੂੰ ਨਹੀਂ ਮਿਲਿਆ ਹੁੰਦਾ, ਉਹਨੂੰ ਹੀ ਪਤਾ ਹੁੰਦਾ ਕਿ ਮਾਂ ਦੇ ਪਿਆਰ ਦੀ ਸਿੱਕ ਕਿੰਨੀ ਹੈ। ਤੇ ਗੱਲਬਾਤ ਜਦੋਂ ਅਸੀਂ ਬੱਚੇ ਦੇ ਜਨਮ ਤੋਂ ਲੈ ਕੇ ਬੱਚੇ ਦੇ ਅਗਾਂਹ ਉਹਦੇ ਸਕੂਲ ਜਾਣ ਤੱਕ ਦੀ ਕਰਦੇ ਹਾਂ, ਤਾਂ ਜਦੋਂ ਇੱਕ ਮਾਂ ਮਾਂ ਬਣਦੀ ਹੈ ਤੇ ਉਹਦੇ ਲਈ ਬੱਚਾ ਇੱਕ ਕਾਮਨ ਜੈਂਡਰ ਹੈ। ਉਹਦੇ ਲਈ ਬੱਚਾ ਮੁੰਡਾ ਜਾਂ ਕੁੜੀ ਨਹੀਂ ਹੁੰਦਾ, ਸਿਰਫ ਬੱਚਾ ਹੀ ਹੁੰਦਾ ਹੈ। ਪਰ ਅਫਸੋਸ ਹੈ ਕਿ ਜਿਹੜੀ ਮਾਂ ਮੁੰਡਾ ਜੰਮਦੀ ਹੈ, ਉਸ ਮਾਂ ਦੀ ਕਦਰ ਵੀ ਜ਼ਿਆਦਾ ਹੁੰਦੀ ਹੈ, ਤੇ ਜਿਹੜੀ ਮਾਂ ਧੀ ਪੈਦਾ ਕਰਦੀ ਹੈ ਪਹਿਲੀ, ਉਹਨੂੰ ਇਹ ਕਰਕੇ ਕਬੂਲਿਆ ਜਾਂਦਾ ਹੈ, ਜਿਹਨੇ ਪਹਿਲੀ ਜਾਈ ਲక్ష్ਮੀ ਤੇ ਉਹ ਹੀ ਮਾਂ ਸੁਲੱਖਣੀ। ਉਹ ਮਾਂ ਲਈ ਸੁਲੱਖਣੀ ਹੋਣਾ, ਧੀ ਦਾ ਲక్ష్ਮੀ ਹੋਣਾ ਜ਼ਿਆਦਾ ਜ਼ਰੂਰੀ ਹੈ। ਸੋ ਕੁਝ ਇਸ ਤਰ੍ਹਾਂ ਵੀ ਵਾਪਰਦਾ ਸਾਡੇ ਸਮਾਜ ਦੇ ਵਿੱਚ ਕਿ ਬੱਚੇ ਨੂੰ ਉਨੀ ਸਿਕਿਉਰਿਟੀ, ਉਹਨਾਂ ਨੂੰ ਸੇਫਟੀ ਤੇ ਉਹਨਾਂ ਕਨੈਕਸ਼ਨ ਉਹਦਾ ਬਣਦਾ ਨਹੀਂ ਜਾਂ ਬਣ ਨਹੀਂ ਦਿੱਤਾ ਜਾਂਦਾ ਜੈਂਡਰ ਡਿਸਕ੍ਰਿਮੀਨੇਸ਼ਨ ਕਰਕੇ। ਬੱਚਿਆਂ ਦੇ ਜੰਮਦਿਆਂ ਦੇ ਨਾਲ ਹੀ ਵਿਤਕਰਾ ਹੋਣ ਲੱਗ ਜਾਂਦਾ ਤੇ ਇਹਦਾ ਸਭ ਤੋਂ ਜ਼ਿਆਦਾ ਸ਼ਿਕਾਰ ਹੁੰਦੀਆਂ ਨੇ ਕੁੜੀਆਂ। ਚਾਹੇ ਰੁਤਬਾ ਮਾਂ ਦਾ ਜਿਹੜਾ ਹੈ ਉਹ ਸਭ ਤੋਂ ਬੁਲੰਦ ਹੈ, ਪਰ ਕਈ ਵਾਰੀ ਧੀ ਨੂੰ ਇਸ ਰੁਤਬੇ ਦੇ ਵਿੱਚੋਂ ਵੀ ਥੋੜ੍ਹੀ ਥੋੜ੍ਹੀ ਨਫ਼ਰਤ ਦਾ ਸਾਹਮਣਾ ਕਰਨਾ ਪੈਂਦਾ। ਲੜਕੀਆਂ, ਇਹ ਸੋਚਿਆ ਜਾਂਦਾ ਹੈ ਕਿ ਇਹ ਮੁੰਡਿਆਂ ਨਾਲੋਂ ਵੱਧਦੀਆਂ ਵੀ ਛੇਤੀ ਨੇ, ਧਰੇਕਾਂ ਤੇ ਧੀਆਂ ਜਿਹੜੀਆਂ ਕਹਿੰਦੇ ਨੇ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਵੱਡੀਆਂ ਹੋ ਜਾਂਦੀਆਂ। ਹੁਣ ਤਾਂ ਵੈਸੇ ਧਰੇਕਾਂ ਵੀ ਖਤਮ ਹੋ ਗਈਆਂ ਨੇ, ਪਰ ਧੀਆਂ ਤਾਂ ਜ਼ਰੂਰ ਹਾਜ਼ਰ ਨਾਜ਼ਰ ਹੈਗੀਆਂ ਨੇ। ਸੋ ਉਸ ਵੇਲੇ ਜਿਹਨਾਂ ਕੁੜੀਆਂ ਨੂੰ, ਜਿਨ੍ਹਾਂ ਬੇਬੀ ਗਰਲਸ ਨੂੰ ਮਾਂ ਦੀ ਸਿਕਿਉਰਿਟੀ ਨਹੀਂ ਮਿਲੀ ਹੁੰਦੀ, ਸੇਫਟੀ ਨਹੀਂ ਮਿਲੀ ਹੁੰਦੀ, ਉਹਨਾਂ ਬੱਚੀਆਂ ਦੀ ਮੈਂਟਲ ਹੈਲਥ ਦੇ ਉੱਪਰ ਵੀ ਅਸਰ ਪੈਂਦਾ ਹੈ ਤੇ ਉਹ ਲੜਕੀਆਂ ਨਾਲੋਂ ਵੀ ਜ਼ਿਆਦਾ ਪੈਣਾ ਜੀ। ਇਹ ਮੈਂ ਸੱਚ ਦੱਸ ਦਿੰਦੀ ਹਾਂ ਤੁਹਾਨੂੰ, ਕਿਉਂਕਿ ਜਦੋਂ ਨੈਗਲੈਕਟ ਹੈ ਜਿਹੜੀ ਕਿਸੇ ਚੀਜ਼ ਬੰਦੇ ਨੂੰ ਨੈਗਲੈਕਟ ਕਰਨਾ, ਉਹਨੂੰ ਬੇਪਰਵਾਹੀ, ਲਾਪਰਵਾਹੀ ਉਹਦੇ ਲਈ ਵਰਤਣੀ, ਤਾਂ ਉਹ ਵੀ ਲੜਕੀ ਜਾਂ ਚਾਹੇ ਮੁੰਡਾ ਵੀ ਹੋਵੇ, ਪਰ ਲੜਕੀ ਨਾਲ ਕਿਉਂਕਿ ਸਾਡੇ ਸਮਾਜ 'ਚ ਜ਼ਿਆਦਾ ਹੁੰਦੀ ਹੈ, ਉਹ ਵੀ ਫਿਰ ਉਨੀ ਹੀ ਬੇਪਰਵਾਹ, ਇਨਡਿਫਰੈਂਟ ਵੀ ਹੋ ਜਾਂਦੀ ਹੈ ਤੇ ਕੇਅਰਲੈਸ ਵੀ ਹੋ ਜਾਂਦੀ ਹੈ। ਤੇ ਜੇ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਕੱਲ੍ਹ ਨੂੰ ਸੁਚੱਜੀਆਂ, ਸੋਹਣੀਆਂ, ਚੰਗੀਆਂ ਮਾਵਾਂ ਚਾਹੀਦੀਆਂ, ਤੇ ਫਿਰ ਬਚਪਨ ਤੋਂ ਹੀ ਬੱਚੀਆਂ ਦੇ ਨਾਲ ਵੀ ਉਸੇ ਤਰ੍ਹਾਂ ਦਾ ਹੀ ਲਾਡ ਪਿਆਰ ਹੋਣਾ ਚਾਹੀਦਾ ਹੈ। ਅਕਸਰ ਆਪਾਂ, ਮੈਂ ਨਹੀਂ ਵੇਂਹਦੀ ਵੀ ਇੱਥੇ ਇੱਥੇ ਤਾਂ ਕੋਈ ਫਰਕ ਨਹੀਂ ਹੈਗਾ, ਪਰ ਜਿਸ ਜਗ੍ਹਾ ਤੋਂ ਅਸੀਂ ਆਏ ਹਾਂ, ਮੈਂ ਉੱਥੇ ਮਜ਼ਦੂਰਾਂ ਦੀਆਂ ਬੱਚਿਆਂ ਨੂੰ, ਬੱਚੀਆਂ ਨੂੰ ਖਾਸ ਤੌਰ 'ਤੇ ਵਿਲਕਦੇ ਵੇਖਿਆ ਮਾਂ ਦੇ ਦੁੱਧ ਵਾਸਤੇ।
ਰੁਲ ਖੁਲ ਕੇ ਪਲ ਜਾਣਾ ਇਹ ਹੋਰ ਚੀਜ਼ ਹੈ। ਪਲ ਤੇ ਹਰ ਇੱਕ ਨੇ ਜਾਣਾ। ਕੁਦਰਤ ਨੇ ਜਿਹੜੇ ਜੀਅ ਨੂੰ ਪੈਦਾ ਕੀਤਾ, ਉਸ ਜੀਅ ਨੇ ਹਵਾ ਪਾਣੀ ਖਾ ਕੇ ਕਿਸੇ ਨਾ ਕਿਸੇ ਢੰਗ ਦੇ ਨਾਲ ਵੱਡੇ ਹੋ ਹੀ ਜਾਣਾ। ਪਰ ਕਿਸ ਤਰੀਕੇ ਨਾਲ ਵੱਡੇ ਹੁੰਦਾ ਇਹ ਨਿਰਭਰ ਕਰਦਾ ਉਹਦੇ ਨਾਲ ਬਚਪਨ ਦੇ ਵਿੱਚ ਕਿਸ ਢੰਗ ਦਾ ਸਲੂਕ ਕੀਤਾ ਗਿਆ। ਉਮੀਦ ਕਰਦੀ ਹਾਂ ਕਿ ਜਿਹੜੇ ਪ੍ਰੋਗਰਾਮ ਸੁਣਦੇ ਨੇ, ਜਿਹੜੇ ਵੀਡੀਓ ਵੇਖਦੇ ਨੇ, ਜਿਹੜੇ ਇਹਨਾਂ ਗੱਲਾਂ ਨੂੰ ਥੋੜ੍ਹਾ ਜਿਹਾ ਵੀ ਧਿਆਨ ਨਾਲ ਸੁਣਦੇ ਨੇ, ਉਹ ਜ਼ਰੂਰ ਇਹਦੇ ਉੱਪਰ ਗੌਰ ਕਰਨਗੇ ਕਿ ਕੋਈ ਚੀਜ਼ ਸੁੱਟ ਪਾਉਣ ਵਾਲੀ ਨਹੀਂ ਹੈ। ਮਾਂ ਮਾਂ ਲਈ ਦੋਨੋਂ ਬੱਚੇ ਇੱਕੋ ਜਿਹੇ ਨੇ, ਇਹਦੇ 'ਚ ਕੋਈ ਸ਼ੱਕ ਵਾਲੀ ਨਹੀਂ ਹੈ। ਪਰ ਜਿਹੜਾ ਉਹਦਾ ਆਲੇ ਦੁਆਲੇ ਦੀ ਸਰਾਊਂਡਿੰਗ ਹੈ, ਉਹਦੇ ਆਲੇ ਦੁਆਲੇ ਉਸ ਵੇਲੇ ਕੌਣ ਕੌਣ ਹਾਜ਼ਰ ਹੈ, ਉਹ ਉਸ ਬੱਚੀ ਦੀ ਮਾਨਸਿਕ ਸਿਹਤ ਦੇ ਉੱਪਰ ਅਸਰ ਪਾਉਣ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਸਹਾਈ ਹੁੰਦੇ ਨੇ। ਮਾਂ ਚਾਹੁੰਦੀ ਹੈ ਕਿ ਮੈਂ ਆਪਣੀ ਬੱਚੀ ਨੂੰ ਵੀ ਓਨਾ ਹੀ ਲਾਡ ਦੁਲਾਰ ਦੇਵਾਂ ਜਿੰਨਾ ਮੈਂ ਆਪਣੇ ਪੁੱਤ ਨੂੰ ਦਿੱਤਾ ਹੈ, ਅਤੇ ਪੁੱਤ ਨੂੰ ਕਈ ਵਾਰੀ ਦਾਦੀ ਜ਼ਿਆਦਾ ਦੁਲਾਰ ਦੇ ਕੇ ਹੋਰ ਵੀ ਵਿਗਾੜ ਦਿੰਦੀ ਹੈ, ਅਤੇ ਕੁੜੀ ਨੂੰ ਨਾ ਪਿਆਰ ਮਿਲਣ ਕਰਕੇ ਉਹਦੇ ਵਿੱਚ ਜੈਲਸੀ, ਈਰਖਾ ਵੀ ਆ ਜਾਂਦੀ ਹੈ। ਅਕਸਰ ਕੁੜੀਆਂ ਸਾਡੀਆਂ ਇੱਥੇ ਵੀ ਕਹਿੰਦੀਆਂ ਸੁਣੀਆਂ ਗਈਆਂ ਨੇ, ਯੰਗਸਟਰ ਬੱਚੀਆਂ, ਕਿ ਸਾਡੇ ਨਾਲ ਨਾ ਜੈਂਡਰ ਡਿਸਕ੍ਰਿਮੀਨੇਸ਼ਨ ਹੁੰਦੀ ਹੈ ਘਰ ਦੇ ਵਿੱਚ। ਮੈਂ ਕਿਹਾ ਇਹ ਕਿਵੇਂ ਹੋ ਸਕਦਾ? ਮਾਂ ਤਾਂ ਨਹੀਂ ਕਿਸੇ ਨਾਲ ਵੀ ਕਰ ਸਕਦੀ। ਕਹਿੰਦੀ ਮਾਂ ਤਾਂ ਨਹੀਂ ਕਰਦੀ, ਘਰ ਦੇ ਬਾਕੀ ਜੀਅ ਬੜੀ ਕਰਦੇ ਨੇ। ਖਾਣ ਪੀਣ ਤੋਂ ਵੀ ਰੋਕਣਾ ਹੈ, ਬਾਹਰ ਜਾਣ ਤੋਂ ਵੀ ਰੋਕਣਾ ਹੈ, ਕੱਪੜੇ ਪਾਉਣ ਤੋਂ ਰੋਕਣਾ ਹੈ, ਹੋਰ ਕਈ ਗੱਲਾਂ ਤੋਂ ਉਹਨਾਂ ਦੇ ਰਾਹ ਦੇ ਵਿੱਚ ਰੁਕਾਵਟਾਂ ਖੜ੍ਹੀਆਂ ਹੁੰਦੀਆਂ ਨੇ। ਜੇ ਉਹ ਕਹਿੰਦੀਆਂ ਨੇ ਤਾਂ ਫਿਰ ਮੰਨ ਲੈਣਾ ਚਾਹੀਦਾ ਕਿ ਉਹ ਸੱਚ ਹੀ ਕਹਿੰਦੀਆਂ ਨੇ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਮਾਂ ਜਿਹੜੀ ਕਿ ਕਹਿੰਦੇ ਨੇ ਗੁਰੂ ਦੀ ਕਿਰਪਾ ਹੈ, ਅਤੇ ਮਾਂ ਜਿਹੜੀ ਅਸੀਸ ਹੈ, ਇਹ ਮਨੁੱਖ ਦਾ ਜੀਵਨ ਸਵਾਰ ਸਕਦੀ ਹੈ। ਰੱਬ ਮਾਂ ਦੇ ਰੂਪ ਵਿੱਚ ਆਪਣੀ ਹੋਂਦ ਦਾ ਅਹਿਸਾਸ ਕਰਵਾਉਂਦਾ ਹੈ, ਤਾਂ ਫਿਰ ਉਹ ਦੋਨਾਂ ਬੱਚਿਆਂ ਲਈ ਇੱਕੋ ਜਿਹਾ ਹੀ ਹੋਣਾ ਚਾਹੀਦਾ ਹੈ, ਦੋਨਾਂ ਲਈ ਇੱਕੋ ਜਿਹਾ ਹੀ ਹੋਣਾ ਚਾਹੀਦਾ ਹੈ। ਮੈਨੂੰ ਨਾ ਆਪਣਾ ਵੀ ਕਈ ਵਾਰੀ ਬਚਪਨ ਯਾਦ ਆਉਂਦਾ ਹੁੰਦਾ ਕਿ ਮੇਰੀ ਮਾਂ ਸਟ੍ਰਿਕਟ ਸੀਗੀ, ਉਹਨੇ ਘਰ ਦੇ ਕੰਮ ਕਰਾਉਣੇ ਜ਼ਿਆਦਾ, ਅਤੇ ਮੇਰੇ ਫਾਦਰ ਨੇ ਹਮੇਸ਼ਾ ਮੈਨੂੰ ਕਹਿਣਾ ਵੀ ਨਹੀਂ ਤੁਸੀਂ ਪੜ੍ਹ ਲਾ, ਵੀ ਕੁੜੀਆਂ ਨੂੰ ਪੜ੍ਹ ਵੀ ਲੈਣ ਦਿਆ ਕਰ। ਖੈਰ ਸਾਡੇ ਵੇਲੇ ਤਾਂ ਬੜੇ ਪੁਰਾਣੇ ਹੋ ਗਏ ਨੇ, ਹੁਣ ਤਾਂ ਪਤਾ ਨਹੀਂ ਸੱਠ ਸਾਲ ਹੋ ਗਏ ਨੇ ਲੰਘਿਆਂ ਨੂੰ, ਪਰ ਉਦੋਂ ਵੀ ਮਹਿਸੂਸ ਹੁੰਦਾ ਹੁੰਦਾ ਸੀਗਾ ਵੀ ਸਾਨੂੰ ਉਚੇਚਾ ਜ਼ਿਆਦਾ ਕੰਮਾਂ ਵੱਲ ਜ਼ਿਆਦਾ ਧਿਆਨ ਦੇਣਾ ਪੈਂਦਾ ਸੀ ਅਤੇ ਪੜ੍ਹਾਈ ਜਿਹੜੀ ਸੀ ਉਹ ਸਾਡੇ ਲਈ ਨੰਬਰ ਦੋ 'ਤੇ ਆਉਂਦੀ ਸੀ, ਹਾਲਾਂਕਿ ਪੜ੍ਹ ਫਿਰ ਵੀ ਅਸੀਂ ਗਏ ਹਾਂ। ਕਹਿਣ ਦਾ ਭਾਵ ਹੈ ਕਿ ਵਿਤਕਰਾ ਘਰ ਦੇ ਕਿਸੇ ਵੀ ਜੀਅ ਵੱਲੋਂ ਕੀਤਾ ਜਾਂਦਾ ਹੈ ਤਾਂ ਉਹ ਵਿਤਕਰਾ ਹੀ ਹੁੰਦਾ ਹੈ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਸੋ ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਬੱਚਾ ਸਕੂਲ ਗੋਇੰਗ ਏਜ ਤੱਕਰ ਉਹਨੂੰ ਐਂਗਜ਼ਾਇਟੀ ਨਾ ਹੋਵੇ, ਠੀਕ ਹੈ, ਉਸ ਬੱਚੇ ਦੀਆਂ ਬਿਹੇਵੀਅਰ ਜਿਹੜਾ ਵਾ ਉਹ ਨੋਰਮਲ ਹੋਵੇ, ਤਾਂ ਸਾਨੂੰ ਬਹੁਤ ਸ਼ੁਰੂ ਤੋਂ ਹੀ ਬੱਚੇ ਦੇ ਨਾਲ ਉਸ ਢੰਗ ਦਾ ਵਿਹਾਰ ਕਰਨਾ ਚਾਹੀਦਾ ਹੈ ਜਿਸ ਢੰਗ ਦਾ ਸਹੀ ਮਾਇਨਿਆਂ ਦੇ ਵਿੱਚ ਸਹੀ ਮੰਨਿਆ ਜਾਂਦਾ ਹੈ। ਕਿਉਂਕਿ ਇੱਥੇ ਕੈਨੇਡਾ ਦੇ ਵਿੱਚ ਜਿਹੜੇ ਬੱਚੇ ਨੇ, ਉਹਨਾਂ ਨੂੰ ਬਹੁਤ ਜਲਦੀ ਸਟਿਗਮੇਟਾਈਜ਼ਡ ਕਰ ਦਿੱਤਾ ਜਾਂਦਾ ਹੈ। ਸਕੂਲ ਈਵਨ ਛੋਟੀਆਂ ਕਲਾਸਾਂ ਦੇ ਵਿੱਚ ਵੀ ਜਾਂਦੇ ਨੇ ਅਤੇ ਕੁਛ ਬੱਚੇ ਬਹੁਤ ਜਲਦੀ ਚੀਜ਼ਾਂ ਨੂੰ ਹੱਥ ਪਾ ਲੈਂਦੇ ਨੇ, ਕੁਛ ਬੱਚੇ ਜਿਹੜੇ ਨੇ ਥੋੜ੍ਹਾ ਜਿਹਾ ਵੇਂਹਦੇ ਰਹਿੰਦੇ ਨੇ ਅਤੇ ਬਾਅਦ 'ਚ ਹੱਥ ਪਾਉਂਦਾ ਹੱਥ ਪਾਉਂਦੇ ਨੇ। ਈਵਨ ਸਪੀਚ ਦੇ ਵਿੱਚ ਵੀ ਦੇਖ ਲਓ, ਬੋਲਣ ਦੇ ਵਿੱਚ ਵੀ ਦੇਖ ਲਓ, ਈਵਨ ਆਪਣਾ ਬੈਗ ਵੀ ਟੰਗਣਾ ਹੈ ਘਰ ਉੱਥੇ ਜਾ ਕੇ, ਤਾਂ ਕਿਉਂਕਿ ਉਹਨਾਂ ਨੇ ਘਰ 'ਚ ਉਹਨਾਂ ਨਹੀਂ ਕੀਤਾ ਤਾਂ ਉਹਦੇ ਕੋਲ ਬੈਗ ਵੀ ਆਪਣਾ ਨਾ ਟੰਗਿਆ ਜਾਵੇ, ਤਾਂ ਟੀਚਰ ਜਿਹੜਾ ਉਹ ਅਕਸਰ ਕਹਿ ਦਿੰਦਾ ਕਿ ਇਹਦੇ ਨਾਲ ਕੁਛ ਨਾ ਕੁਛ ਇਸ਼ੂਜ਼ ਹੈਗੇ ਨੇ। ਮੋਮ ਨੂੰ ਬੁਲਾਇਆ ਜਾਂਦਾ, ਫਾਦਰ ਨੂੰ ਵੀ ਬੁਲਾਇਆ ਜਾਂਦਾ ਕਿ ਬਈ ਇਹ ਤੁਹਾਡਾ ਬੱਚਾ ਨਾ ਪਿੱਛੇ ਰਹਿ ਰਿਹਾ। ਮੰਮੀ ਡੈਡੀ ਨੂੰ ਬਹੁਤ ਚਿੰਤਾ ਲੱਗਣ ਲੱਗ ਜਾਂਦੀ ਹੈ। ਠੀਕ ਹੈ, ਹੋ ਸਕਦਾ ਕੋਈ ਫਿਜ਼ੀਕਲ ਪ੍ਰੋਬਲਮ ਵੀ ਹੋਵੇ, ਹੋ ਸਕਦਾ ਕਿ ਬੱਚਾ ਸਿਕਿਉਰ ਨਾ ਫੀਲ ਕਰਦਾ ਹੋਵੇ, ਹੋ ਸਕਦਾ ਉਹਨੂੰ ਉਹਦਾ ਸੇਫਟੀ ਇਸ਼ੂਜ਼ ਆਇਆ ਹੋਵੇ, ਕੋਈ ਕਨੈਕਸ਼ਨ ਨਾ ਛੇਤੀ ਬਣਾ ਸਕਦਾ ਹੋਵੇ, ਉਹ ਰੀਜ਼ਨ ਉਹਦਾ ਕੋਈ ਵੀ ਹੋ ਸਕਦਾ। ਬਟ ਇੱਕ ਵਾਰੀ ਇਹਨਾਂ ਸਕੂਲਾਂ ਦੇ ਵਿੱਚ ਇੱਥੇ ਇੱਕ ਚੀਜ਼ ਉਹਨਾਂ ਦੇ ਰਜਿਸਟਰ 'ਚ ਲਿਖੀ ਗਈ ਤਾਂ ਉਹ ਅਗਾਂਹ ਅਗਾਂਹ ਕਰੈਕਟਰ ਸਰਟੀਫਿਕੇਟ ਦੇ ਵਿੱਚ ਵੀ ਲਿਖੀ ਜਾਣੀ। ਸੋ ਫਿਰ ਭਾਵੇਂ ਮੁੰਡਾ ਹੋਵੇ ਅਤੇ ਭਾਵੇਂ ਕੁੜੀ ਹੋਵੇ, ਜਾਣੀ ਸਕੂਲ ਗੋਇੰਗ ਬੱਚਾ ਹੋਵੇ, ਕੋਈ ਕਿਸੇ ਨੂੰ ਐਂਗਜ਼ਾਇਟੀ ਜ਼ਿਆਦਾ ਹੋ ਰਹੀ ਹੈ, ਕਿਸੇ ਦੀਆਂ ਬਿਹੇਵੀਅਰਲ ਇਸ਼ੂਜ਼ ਨੇ, ਇਹ ਤਾਂ ਜੀ ਦੂਜਿਆਂ ਨੂੰ ਤੰਗ ਕਰਦਾ ਹੈ ਜਾਂ ਕਰਦੀ ਹੈ, ਇਹ ਤਾਂ ਕਿਸੇ ਨਾਲ ਬੋਲਦੀ ਨਹੀਂ ਹੈ ਜਾਂ ਹੀ ਟੂ ਮੱਚ ਬੋਲਦੀ ਹੈ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਇਹਨਾਂ ਤੋਂ ਅਗਰ ਬਚਾਉਣਾ ਹੈ ਤਾਂ ਚੰਗੀ ਗੱਲ ਹੈ ਕਿ ਬੱਚੇ ਨੂੰ ਸ਼ੁਰੂ ਤੋਂ ਹੀ ਬਰਾਬਰ ਦਾ ਘਰ ਦੇ ਵਿੱਚ ਟਰੀਟ ਕੀਤਾ ਜਾਵੇ। ਖਾਸ ਤੌਰ 'ਤੇ ਕੈਨੇਡਾ ਵਿੱਚ ਰਹਿੰਦੇ, ਉੱਥੇ ਤਾਂ ਬਈ ਸਰ ਜਾਂਦਾ ਹੋਊਗਾ, ਹੁਣ ਤਾਂ ਖੈਰ Punjab 'ਚ ਵੀ ਨਹੀਂ ਸਰਦਾ, ਹਲੇ ਪਿਛਲੇ ਸਾਲ ਹੀ ਮੈਂ ਆਈ ਹਾਂ, ਤਾਂ ਉੱਥੇ ਵੀ ਹੁਣ ਇਹ ਚੀਜ਼ਾਂ ਨਹੀਂ ਹੈਗੀਆਂ, ਬਿਲਕੁਲ ਬਰਾਬਰ ਦਾ ਹੀ ਸਮਝਿਆ ਜਾਂਦਾ। ਪਰ ਕਿਤੇ ਨਾ ਕਿਤੇ ਸਾਡੇ ਦਿਮਾਗਾਂ ਦੇ ਵਿੱਚ ਜ਼ਰੂਰ ਵੜਿਆ ਹੁੰਦਾ ਕਿ ਇਹ ਫਰਕ ਜਿਹੜਾ ਉਹ ਤਫਰਕਾ ਹੁੰਦਾ, ਜਿਹਦੇ ਕਰਕੇ ਕੁਛ ਮੈਂਟਲ ਇਸ਼ੂਜ਼ ਜਿਹੜੇ ਨੇ ਉਹ ਆ ਜਾਂਦੇ ਨੇ। ਕਹਿੰਦੇ ਨੇ ਜਿਉਂ-ਜਿਉਂ ਬੱਚਾ ਵੱਡਾ ਹੁੰਦਾ, ਟੀਨੇਜਰ ਹੁੰਦਾ, ਤਾਂ ਮਾਵਾਂ ਅਤੇ ਬੱਚਿਆਂ ਦਾ ਰਿਸ਼ਤਾ ਜਿਹੜਾ ਉਹਦੇ ਵਿੱਚ ਥੋੜ੍ਹੀ ਦੂਰੀ ਆਉਣ ਲੱਗ ਜਾਂਦੀ ਹੈ। ਟੀਨੇਜ ਦੇ ਵਿੱਚ ਖਾਸ ਤੌਰ 'ਤੇ ਆਉਣ ਲੱਗ ਜਾਂਦੀ ਹੈ। ਬੱਚਾ ਉਹ ਚੀਜ਼ਾਂ ਤੁਹਾਡੇ ਨਾਲ ਡਿਸਕਸ ਨਹੀਂ ਕਰਦਾ ਜਿਹੜੀਆਂ ਉਹਨਾਂ ਨੂੰ ਪਹਿਲੋਂ ਨਿੱਕੇ ਹੁੰਦਿਆਂ ਕਰ ਲੈਂਦਾ ਸੀ। ਸੋ ਮੈਂ ਇੱਕ ਜਗ੍ਹਾ ਪੜ੍ਹਿਆ ਸੀ, ਉਹ ਕਹਿੰਦੇ ਨੇ ਕਿ ਬੱਚੇ ਦੇ ਦੋਸਤ ਬਣਨ ਦੇ ਨਾਲੋਂ ਉਹਦੇ ਟਰਸਟ ਵਰਦੀ ਬਣੋ, ਭਰੋਸਾ ਹੋਵੇ ਉਹਨੂੰ ਤੁਹਾਡੇ 'ਚ। ਦੋਸਤ ਜਿਹੜੇ ਹੁੰਦੇ ਉਹ ਕਦੀ ਕਦੀ ਧੋਖਾ ਵੀ ਦੇ ਜਾਂਦੇ ਆ, ਕਦੀ ਕਦੀ ਬੋਲੀ ਵੀ ਕਰ ਦਿੰਦੇ ਆ, ਪਰ ਜਿਹੜਾ ਮਾਂ-ਬਾਪ ਦਾ ਰਿਸ਼ਤਾ ਹੁੰਦਾ ਹੈ ਉਹ ਟਰਸਟ ਦਾ ਰਿਸ਼ਤਾ। ਬੱਚੇ ਨੂੰ ਤੁਹਾਡੇ 'ਤੇ ਇੰਨਾ ਟਰਸਟ ਹੋਵੇ ਕਿ ਉਹ ਆਪਣੀ ਨਿੱਕੀ ਤੋਂ ਨਿੱਕੀ ਗੱਲ ਵੀ ਤੁਹਾਡੇ ਨਾਲ ਸ਼ੇਅਰ ਕਰ ਲਵੇ।
ਖਾਸ ਤੌਰ ਤੇ ਲੜਕੀਆਂ ਵਾਸਤੇ ਇਹ ਚੀਜ਼ ਬਹੁਤ ਆਉਂਦੀ ਹੈ, ਜਿਨ੍ਹਾਂ ਨੂੰ ਸ਼ੁਰੂ ਦੇ ਵਿੱਚ ਮਾਂ-ਬਾਪ ਦੇ ਨਾਲ ਕਨੈਕਸ਼ਨ ਨਹੀਂ ਪੂਰਾ ਬਣਿਆ ਹੁੰਦਾ, ਟਰਸਟ ਨਹੀਂ ਬਣਿਆ ਹੁੰਦਾ। ਸੋ ਕਹਿੰਦੇ ਨੇ ਕਿ ਧੀਆਂ ਦੀ ਮਾਂ ਆਪਣੀਆਂ ਮਾਵਾਂ ਦੁਆਰਾ ਬਹੁਤ ਜ਼ਿਆਦਾ ਆਲੋਚਨਾ ਹੁੰਦੀ ਹੈ, ਕੁੜੀਆਂ ਮਹਿਸੂਸ ਕਰਦੀਆਂ ਨੇ ਕਿ ਸਾਡੀ ਆਲੋਚਨਾ ਜ਼ਿਆਦਾ ਹੁੰਦੀ ਹੈ। ਸੋ ਇਹਦੇ ਲਈ ਜ਼ਰੂਰੀ ਹੈ ਜਿਹੜਾ ਬਾਪ ਹੈ ਉਹ ਆਪਣੇ ਬਾਪ ਬੱਚੇ ਦੀਆਂ ਜੁੱਤੀਆਂ 'ਚ ਆਪਣਾ ਪੈਰ ਪਾ ਕੇ ਵੇਖੇ ਅਤੇ ਮਾਂ ਜਿਹੜੀ ਹੈ ਉਹ ਆਪਣੀ ਧੀ ਦੀਆਂ ਜੁੱਤੀਆਂ ਵਿੱਚ ਪੈਰ ਪਾ ਕੇ ਵੇਖੇ ਕਿ ਜਦੋਂ ਮੈਂ ਐਡੀ ਉਮਰ ਦੀ ਹੁੰਦੀ ਸੀ ਤਾਂ ਮੈਂ ਕੀ ਮਹਿਸੂਸ ਕਰਦੀ ਸੀ, ਮੈਂ ਕਿੰਨਾ ਕੁ ਆਪਣੀ ਮਾਂ ਦੇ ਨੇੜੇ ਸੀ ਜਾਂ ਕਿੰਨਾ ਕੁ ਮੈਂ ਉਹਦੇ ਨਾਲ ਮੇਰਾ ਲਗਾਓ ਸੀਗਾ। ਸੋ ਸੇਮ ਅਕਸਰ ਅਸੀਂ ਜੁੱਤੀ ਦੇ ਮੇਚ ਨੂੰ ਇਹ ਕਹਿ ਲੈਂਦੇ ਹਾਂ ਕਿ ਜਦੋਂ ਬਾਪ ਦੀ ਜੁੱਤੀ ਜਿਹੜੀ ਹੈ ਮੁੰਡੇ ਨੂੰ ਪੂਰੀ ਆਉਣ ਲੱਗ ਜੇ ਤਾਂ ਸਮਝੋ ਫਿਰ ਉਹ ਪੂਰਾ ਮਰਦ ਹੋ ਜਾਂਦਾ। ਕੋਈ ਇਹਦੇ 'ਚ ਸੌ ਪਰਸੈਂਟ ਸੱਚਾਈ ਨਹੀਂ ਹੈ। ਜੁੱਤੀ ਪੂਰੀ ਆ ਜਾਣ ਦੇ ਨਾਲ ਮਰਦ ਨਹੀਂ ਹੋ ਜਾਂਦਾ, ਅਡਲਟ ਜ਼ਰੂਰ ਹੋ ਜਾਂਦਾ। ਉਹਦੀ ਸੂਝ-ਬੂਝ ਅਤੇ ਉਹਦੇ ਜਿਹੜੀ ਮਾਨਸਿਕ ਉਹਦਾ ਤਵਾਜ਼ਨ ਹੈ, ਬੈਲੈਂਸ ਹੈ, ਉਹ ਸਮੇਂ ਦੇ ਨਾਲ ਹੀ ਹੋਣਾ ਹੈ। ਕਈਆਂ ਨੂੰ ਥੋੜ੍ਹੇ ਜਿਹੇ ਥਪੇੜੇ ਖਾਣੇ ਪੈ ਜਾਂਦੇ ਨੇ ਅਤੇ ਕਈ ਜਿਹੜੇ ਨੇ ਸੋਹਣੇ ਵਾਤਾਵਰਨ 'ਚ ਪਲੇ ਹੋਣ ਕਰਕੇ ਵਧੀਆ ਢੰਗ ਦੀ ਬੈਲੈਂਸਡ ਜ਼ਿੰਦਗੀ ਜਿਉ ਲੈਂਦੇ ਨੇ। ਕਹਿੰਦੇ ਨੇ, ਥੋੜ੍ਹੀ ਜਿਹੀ ਮੈਂ ਕੁੜੀਆਂ ਦੀ ਗੱਲ ਕਰ ਰਹੀ ਸਾਂ ਅਤੇ ਮੈਂ ਇਸੇ ਨੂੰ ਅੱਗੇ ਤੋਰਦੀ ਹਾਂ। ਕਹਿੰਦੀਆਂ ਨੇ, ਅਕਸਰ ਕਿਹਾ ਜਾਂਦਾ ਹੈ ਕਿ ਜਦੋਂ ਕੁੜੀਆਂ ਕੁਆਰੀਆਂ ਹੁੰਦੀਆਂ ਨੇ ਅਤੇ ਮਾਂ ਨਾਲ ਲੜਾਈ ਕਰਦੀਆਂ ਨੇ ਅਤੇ ਉਦੋਂ ਮਾਵਾਂ ਪਤਾ ਕੀ ਕਹਿੰਦੀਆਂ ਨੇ, ਜਦੋਂ ਸਹੁਰੇ ਜਾਏਂਗੀ ਨਾ ਉਦੋਂ ਪਤਾ ਲੱਗੂ ਮਾਂ ਕੀ ਹੁੰਦੀ ਹੈ। ਅਤੇ ਸੱਚੀ ਮੁੱਚੀ ਜਦੋਂ ਧੀ ਸਹੁਰੇ ਜਾਂਦੀ ਹੈ, ਖੁਦ ਮਾਂ ਬਣਦੀ ਹੈ ਅਤੇ ਫਿਰ ਉਹਨੂੰ ਆ ਕੇ ਪਤਾ ਲੱਗਦਾ ਕਿ ਮਾਂ ਦੀ ਥਾਂ ਕੋਈ ਨਹੀਂ ਲੈ ਸਕਦਾ। ਅਤੇ ਸਿਮੀਲਰ ਹੀ ਮੈਨੂੰ ਲੱਗਦਾ, ਕਿਉਂਕਿ ਮੈਂ ਤਾਂ ਇੱਕ ਔਰਤ ਹਾਂ ਇਸ ਕਰਕੇ ਸੋਚ ਰਹੀ ਹਾਂ, ਚਾਹੇ ਉਹ ਮਰਦ ਹੈ, ਚਾਹੇ ਉਹ ਤੁਹਾਡਾ ਨੌਜਵਾਨ ਬੱਚਾ ਹੈ, ਵੱਡਾ ਹੋ ਗਿਆ, ਉਹਦੇ ਲਈ ਵੀ ਮਾਂ ਦੀ ਥਾਂ ਕੋਈ ਨਹੀਂ ਲੈ ਸਕਦਾ, ਕਿਉਂਕਿ ਮਾਂ ਉਹਦਾ ਪਹਿਲਾ ਪੰਘੂੜਾ ਹੁੰਦੀ ਹੈ, ਉਹਦੀ ਪਹਿਲੀ ਕਡਲਿੰਗ ਹੁੰਦੀ ਹੈ, ਉਹਦੇ ਨਾਲ ਉਹਦਾ ਪਿਆਰ ਬਣਦਾ, ਉਹਦਾ ਰਿਸ਼ਤਾ ਬਣਦਾ। ਸੋ ਸਾਰਾ ਕੁਛ ਇਸੇ ਢੰਗ ਦੇ ਨਾਲ ਇਹ ਅਗਾਂਹ ਵੱਧਦਾ ਜਾਂਦਾ। ਇੱਕ ਨਾ ਕੁੜੀ ਨੇ ਬੜਾ ਪਿਆਰੀ ਗੱਲ ਕਹੀ ਹੈ, ਕਹਿੰਦੀ ਰੱਬ ਜੀ ਮੈਂ ਨਹੀਂ ਕਹਿੰਦੀ ਮੇਰੇ ਸੁਪਨੇ ਪੂਰੇ ਕਰਿਓ, ਪਰ ਉਹ ਜ਼ਰੂਰ ਪੂਰੇ ਕਰ ਦਿਓ ਜਿਹੜੇ ਮੇਰੀ ਮਾਂ ਨੇ ਮੇਰੇ ਲਈ ਵੇਖੇ ਨੇ। ਸੋ ਸੁਪਨਿਆਂ ਦੀ ਦੁਨੀਆ ਸਾਡੀ ਆਪਣੀ ਹੀ ਇੱਕ ਦੁਨੀਆ ਹੈ। ਸੁਪਨੇ ਛੋਟੀ ਉਮਰ ਦੇ ਸੁਪਨੇ, ਸੁਪਨੇ ਵਡੇਰੀ ਉਮਰ ਦੇ ਸੁਪਨੇ ਅਤੇ ਸੁਪਨੇ ਸਾਡੀ ਕਿਸ਼ੋਰ ਅਵਸਥਾ ਦੇ ਅਤੇ ਸਾਡੀ ਜਵਾਨੀ ਦੇ ਸੁਪਨੇ। ਸੋ ਉਹਨਾਂ ਸੁਪਨਿਆਂ ਦੇ ਵਿੱਚੋਂ ਕਿੰਨੇ ਕੁ ਪੂਰੇ ਹੁੰਦੇ ਨੇ, ਕਿੰਨੇ ਕੁ ਅਧੂਰੇ ਰਹਿੰਦੇ ਨੇ, ਇਹ ਤਾਂ ਵਕਤ ਹੀ ਕਹਿੰਦੇ ਹੁੰਦੇ ਨੇ ਤੇਜ਼ ਪਹੀਏ ਦੇ ਉੱਪਰ ਚੱਲਦਿਆਂ ਪਤਾ ਨਹੀਂ ਲੱਗਦਾ। ਪਰ ਹਰ ਇੱਕ ਬੱਚਾ, ਹਰ ਇੱਕ ਪੁੱਤਰ, ਹਰ ਇੱਕ ਧੀ ਇਹ ਜ਼ਰੂਰ ਚਾਹੁੰਦਾ ਕਿ ਜੋ ਸੁਪਨੇ ਮੇਰੇ ਮਾਂ ਪਿਓ ਨੇ ਵੇਖੇ ਨੇ, ਮੇਰੇ ਉਹ ਸੁਪਨੇ ਜ਼ਰੂਰ ਪੂਰੇ ਹੋਣੇ ਚਾਹੀਦੇ ਆ। ਅਤੇ ਉਹ ਸੁਪਨੇ ਤਾਂ ਹੀ ਪੂਰੇ ਹੋਣੇ ਆ ਜੇ ਮਾਂ ਪਿਓ ਦਾ ਪਿਆਰ ਭਰਿਆ ਹੱਥ ਤੁਹਾਡੇ ਸਿਰ ਦੇ ਉੱਪਰ ਰਹੇਗਾ।
ਕਿਉਂਕਿ ਅਕਸਰ ਸ਼ਿਕਾਇਤ ਹੁੰਦੀ ਹੈ ਦਾਜ ਦਹੇਜ ਦੀ, ਅਕਸਰ ਸ਼ਿਕਾਇਤ ਹੁੰਦੀ ਹੈ ਮੰਗਾਂ ਦੀ, ਅਤੇ ਅਕਸਰ ਸ਼ਿਕਾਇਤ ਹੁੰਦੀ ਹੈ ਕਿਤੇ ਨਾ ਕਿਤੇ ਤੁਹਾਡੇ ਨਾਲ ਤਫਰਕਾ ਕਰਨ ਦੀ। ਸੋ ਇਹਨਾਂ ਚੀਜ਼ਾਂ ਨੂੰ ਅਗਰ ਸਮਾਜ ਦੇ ਵਿੱਚੋਂ ਐਲੀਮੀਨੇਟ ਨਹੀਂ ਕਰ ਸਕਦੇ, ਪੱਕੇ ਤੌਰ 'ਤੇ ਦੂਰ ਨਹੀਂ ਕਰ ਸਕਦੇ, ਤਾਂ ਘੱਟੋ ਘੱਟ ਅਸੀਂ ਆਪਣੇ ਲੈਵਲ ਦੇ ਉੱਪਰ ਇਹਨਾਂ ਦੇ ਉੱਪਰ ਕੁਛ ਨਾ ਕੁਛ ਕੰਮ ਜ਼ਰੂਰ ਕਰ ਸਕਦੇ ਹਾਂ। ਸੋ ਅਸੀਂ ਸਾਲੋ ਸਾਲ ਬੱਚੇ ਸਾਡੇ ਵੱਡੇ ਹੁੰਦੇ ਨੇ, ਅਸੀਂ ਉਹਨਾਂ ਦੇ ਜਨਮ ਦਿਨ ਮਨਾਵਾਂਗੇ, ਬਹੁਤ ਅੱਛਾ ਲੱਗਦਾ। ਅਤੇ ਅੱਜ ਕੱਲ੍ਹ ਤਾਂ ਬੜਾ ਵਧੀਆ ਪ੍ਰਚਲਨ ਚੱਲਿਆ ਹੋਇਆ ਕਿ ਬੱਚੇ ਜਦੋਂ ਵੱਡੇ ਹੋ ਜਾਂਦੇ ਨੇ ਨਾ, ਤਾਂ ਮਾਂ ਪਿਓ ਦਾ ਬਰਥਡੇ ਵੀ ਮਨਾ ਲੈਂਦੇ ਨੇ। ਮਾਂ ਪਿਓ ਜਿਨ੍ਹਾਂ ਨੂੰ ਕਈਆਂ ਨੂੰ ਯਾਦ ਨਹੀਂ ਹੁੰਦਾ ਕਿ ਮੇਰਾ ਜਨਮ ਦਿਨ ਕਦੋਂ ਸੀਗਾ, ਬੱਚੇ ਚੇਤੇ ਰੱਖ ਲੈਂਦੇ ਨੇ। ਕਦੇ ਉਹਨਾਂ ਦੀ ਐਨੀਵਰਸਰੀ ਮਨਾ ਰਹੇ ਹੁੰਦੇ ਨੇ, ਕਦੇ ਉਹਨਾਂ ਦੀ ਜਨਮ ਦਿਨ ਮਨਾ ਰਹੇ ਹੁੰਦੇ ਨੇ, ਅਤੇ ਛੋਟੀਆਂ ਛੋਟੀਆਂ ਕਾਮਯਾਬੀਆਂ ਨੂੰ ਮਾਂ ਪਿਓ ਸੈਲੀਬ੍ਰੇਟ ਕਰਦੇ ਨੇ। ਸੋ ਜ਼ਿੰਦਗੀ ਖੁਸ਼ੀਆਂ ਅਤੇ ਖੇੜਿਆਂ ਦੇ ਨਾਲ ਭਰੀ ਰਹਿੰਦੀ ਹੈ ਜੇ ਘਰ ਦੇ ਵਿੱਚ ਹਾਸੇ ਵੀ ਹੋਣ, ਸਾਰਿਆਂ ਦਾ ਮੇਲ ਜੋਲ ਹੋਵੇ, ਇੱਕ ਦੂਜੇ ਦੇ ਨਾਲ ਸੰਬੰਧ ਵੀ ਬਣਿਆ ਹੋਵੇ ਅਤੇ ਰਿਸ਼ਤੇ ਵੀ ਸੋਹਣੇ ਬਣੇ ਹੋਣ। ਅਤੇ ਅਸੀਂ ਦਿਨਾਂ ਨੂੰ ਮਨਾਉਂਦੇ ਵੀ ਜ਼ਰੂਰ ਹਾਂ ਅਤੇ ਦਿਨਾਂ ਨੂੰ ਮਨਾਉਂਦੇ ਵੀ ਰਹਿਣਾ। ਅਤੇ ਗੱਲ ਮੈਂ ਥੋੜ੍ਹੀ ਜਿਹੀ ਜੇ ਹੋਰ ਵਧਾ ਲਵਾਂ ਮਾੜੀ ਜਿਹੀ, ਤਾਂ ਅਸੀਂ ਆਪਣੇ ਘਰ ਦੀਆਂ ਪਰਿਵਾਰਕ ਖੁਸ਼ੀਆਂ ਤੋਂ ਇਲਾਵਾ ਆਪਾਂ ਬਾਹਰੀ ਦਿਨ ਵੀ ਬੜੇ ਸੈਲੀਬ੍ਰੇਟ ਕਰਦੇ ਹਾਂ। ਕਦੇ ਕਿਸੇ ਗੁਰਪੁਰਬ ਦਾ ਗੁਰਪੁਰਬ ਆ ਗਿਆ ਹੈ, ਕਦੇ ਕਿਸੇ ਗੁਰੂ ਸਾਹਿਬਾਨ ਦਾ ਦਿਨ ਆ ਗਿਆ ਹੈ, ਕਦੇ ਸਾਡੇ ਫੈਸਟੀਵਲਸ ਆ ਗਏ ਨੇ, ਅਤੇ ਕਦੇ ਕੋਈ ਹੋਰ ਦਿਵਸ ਸਾਡੇ ਲਈ ਆ ਗਏ। ਉਹ ਸਾਰੇ ਦਿਵਸ ਵੀ ਸਾਡੇ ਲਈ ਉਨੇ ਸਤਿਕਾਰਯੋਗ ਹੁੰਦੇ ਨੇ। ਪਰ ਮੈਂ ਇੱਥੇ ਇੱਕ ਛੋਟੀ ਜਿਹੀ ਗੱਲ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਕਿਸੇ ਗੁਰੂ ਸਾਹਿਬਾਨ ਦੇ ਦਿਨ ਨੂੰ ਮਨਾ ਲੈਣਾ, ਜਾਂ ਤੁਸੀਂ ਆਪਣੇ ਬਾਪ ਦੇ ਦਿਨ ਮਨਾ ਰਹੇ ਹੋ, ਜਾਂ ਤੁਸੀਂ ਅਸੀਂ ਆਪਣੇ ਸਾਡੇ ਬੜਾ ਮਸ਼ਹੂਰ ਹੈ ਕਿ ਖਾਲਸਾ ਜਿਹੜਾ ਸਾਡਾ ਪੰਥ ਹੈ, ਉਹਦਾ ਜਿਹੜਾ ਸਿਰਜਣਾ ਦਿਵਸ ਹੈ, ਅਸੀਂ ਉਹਨੂੰ ਬੜੇ ਚਾਅ ਦੇ ਨਾਲ ਮਨਾਉਂਦੇ ਹਾਂ। ਕੀ ਮਨਾ ਲੈਣਾ ਹੀ ਕਾਫੀ ਹੈ ਕਿ ਜਾਂ ਉਸ ਦਿਨ ਕੁਝ ਹੋਰ ਵੱਖਰਾ ਕਰ ਲੈਣਾ ਵੀ, ਕਿ ਉਹਦੇ ਤੋਂ ਕੁਝ ਸਬਕ ਸਿੱਖ ਲੈਣਾ, ਉਹਦੇ ਪਿਛੋਕੜ ਨੂੰ ਜਾਣ ਲੈਣਾ। ਬਾਪ ਦਾ ਜਨਮ ਦਿਨ ਮਨਾ ਰਹੇ ਹੋ ਅਤੇ ਬਾਪ ਦੁਆਰਾ ਦਿੱਤੇ ਪਿਆਰ ਨੂੰ ਯਾਦ ਕਰ ਲੈਣਾ, ਮਾਂ ਦਾ ਜਨਮ ਦਿਨ ਮਨਾ ਰਹੇ ਹੋ ਅਤੇ ਮਾਂ ਦੁਆਰਾ ਦਿੱਤੇ ਦੁਲਾਰ ਨੂੰ ਚੇਤੇ ਕਰ ਲੈਣਾ, ਅਤੇ ਕਦੇ ਕਦੇ ਛੋਟੀਆਂ ਛੋਟੀਆਂ ਮਿੱਠੀਆਂ ਮਿੱਠੀਆਂ ਝਿੜਕਾਂ ਨੂੰ ਵੀ ਚੇਤੇ ਕਰ ਲੈਣਾ ਕਿ ਉਹ ਕਿਉਂ ਮਿਲੀਆਂ ਸੀ, ਕੀ ਕਾਰਨ ਸੀ। ਅਗਾਂਹ ਤੁਹਾਡੇ ਨਿਆਣਿਆਂ ਵਾਸਤੇ ਕੰਮ ਆਉਣਾ ਜੇ। ਜੋ ਤੁਸੀਂ ਆਪ ਸਿੱਖਿਆ ਉਹੀ ਤੁਸੀਂ ਅਗਾਂਹ ਬੱਚਿਆਂ ਨੂੰ ਦੇਣਾ। ਜੋ ਸਾਡੇ ਗੁਰੂ ਸਾਹਿਬਾਨ ਨੇ ਆਪਣੇ ਜੀਵਨ ਘਾਲਣਾ ਦੇ ਨਾਲ ਸਿੱਖਿਆ, ਜੋ ਉਹਨਾਂ ਨੇ ਸਾਡੇ ਲਈ ਅਮਲ ਕਰਕੇ ਸਾਡੇ ਵਾਸਤੇ ਵੱਡੇ ਵੱਡੇ ਸਬਕ ਸਾਹਮਣੇ ਰੱਖੇ ਨੇ, ਅਗਰ ਅਸੀਂ ਉਹਨਾਂ ਦਿਨਾਂ ਦੇ ਉੱਪਰ ਉਹਨਾਂ ਸਬਕਾਂ ਨੂੰ ਦੁਹਰਾਉਂਦੇ ਨਹੀਂ। ਇਹ ਦਿਨ ਕਾਹਦੇ ਲਈ ਹੁੰਦੇ ਨੇ? ਜਨਮ ਦਿਨ ਕਿਉਂ ਮਨਾਉਂਦੇ ਹਾਂ ਅਸੀਂ? ਤਾਂ ਜੋ ਅਸੀਂ ਉਸ ਦਿਨ ਨੂੰ ਦੁਬਾਰਾ ਚੇਤੇ ਕਰੀਏ। ਮਾਂ ਪਿਓ ਜਨਮ ਦਿਨ ਬੱਚੇ ਦਾ ਮਨਾਉਂਦੇ ਨੇ, ਉਹ ਖੁਸ਼ੀ ਨੂੰ ਦੁਬਾਰਾ ਮਹਿਸੂਸ ਕਰ ਸਕਣ। ਅਸੀਂ ਮਾਂ ਪਿਓ ਦਾ ਦਿਨ ਦਿਨ ਯਾਦ ਕਰਦੇ ਹਾਂ ਸਾਨੂੰ, ਤਾਂ ਜੋ ਉਹਨਾਂ ਨੂੰ ਅਸੀਂ ਵੇਖਿਆ ਤਾਂ ਨਹੀਂ ਸੀ, ਪਤਾ ਨਹੀਂ ਸਾਨੂੰ ਕਦੋਂ ਪੈਦਾ ਹੋਏ, ਬਟ ਅਸੀਂ ਰੀਅਲਾਈਜ਼ ਕਰਦੇ ਕਿ ਸਾਡੇ ਮਾਂ ਬਾਪ ਵੀ ਕਦੇ ਬੱਚੇ ਹੁੰਦੇ ਸੀ, ਇਹਨਾਂ ਨੇ ਵੀ ਕਿਤੇ ਜ਼ਰੂਰ ਗਲਤੀਆਂ ਕੀਤੀਆਂ ਹੋਣੀਆਂ, ਇਹਨਾਂ ਦੀਆਂ ਗਲਤੀਆਂ ਤੋਂ ਸਿੱਖੇ ਸਬਕ ਸਾਡੇ ਲਈ ਜ਼ਿੰਦਗੀ ਭਰ ਦੇ ਸਬਕ ਬਣ ਸਕਣ।
ਸੋ ਦਿਨਾਂ ਨੂੰ ਸਿਰਫ ਤੇ ਸਿਰਫ ਮਨਾ ਕੇ ਤੇ ਕੇਕ ਕੱਟ ਕੇ ਤੇ ਖਾ ਕੇ ਤੇ ਹੈਪੀ ਬਰਥਡੇ ਕਰਕੇ ਵਧੀਆ ਤੇ ਲੱਗਦਾ ਹੈ, ਸੋਹਣਾ ਸੂਟ ਵੀ ਪਾ ਲੈਂਦੇ ਹਾਂ, ਅੱਛੇ ਕੱਪੜਿਆਂ ਦਾ ਤਾਂ ਖੈਰ ਅੱਜ ਕੱਲ੍ਹ ਪੁੱਛੋ ਨਾ ਤੁਸੀਂ ਕੀ ਫੈਸ਼ਨ ਹੋਇਆ, ਹਰ ਓਕੇਜ਼ਨ ਦੇ ਅਲੱਗ-ਅਲੱਗ ਹੀ ਕੱਪੜੇ ਹੁੰਦੇ ਨੇ, ਪਰ ਰੰਗਾਂ ਦੇ ਨਾਲ ਵੀ ਅਸੀਂ ਵੰਡੇ ਹੋਏ ਆ, ਲੜਕੀ ਵਾਸਤੇ ਇਹ ਕੱਪੜੇ ਨੇ, ਮੁੰਡੇ ਵਾਸਤੇ ਉਹ ਕੱਪੜੇ। ਮੈਨੂੰ ਲੱਗਦਾ ਕਿ ਰੰਗ ਜ਼ਰੂਰ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਖੇੜੇ ਭਰਦੇ ਨੇ, ਪਰ ਰੰਗਾਂ ਨੂੰ ਇੰਨਾ ਜ਼ਿਆਦਾ ਡਿਸਕ੍ਰਿਮੀਨੇਟ ਕਰਕੇ ਅਸੀਂ ਡਿਸਕ੍ਰਿਮੀਨੇਸ਼ਨ ਨੂੰ ਹੋਰ ਵੀ ਵਧਾ ਦਿੰਦੇ ਹਾਂ। ਜਦ ਬੱਚਾ ਪੈਦਾ ਬਾਅਦ 'ਚ ਹੋਣ ਵਾਲਾ ਹੁੰਦਾ ਹੈ, ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਪਿੰਕ ਕਲਰ ਹੈ ਕਿ ਬਲੂ ਕਲਰ ਹੈ ਕਿ ਕੀ ਕਲਰ ਹੈ। ਸੋ ਉਦੋਂ ਤੋਂ ਹੀ ਅਸੀਂ ਡਿਫਰੈ ਅਸੀਂ ਕਹਿੰਦੇ ਹਾਂ ਅਸੀਂ ਡਿਸ ਡਿਸਕ੍ਰਿਮੀਨੇਸ਼ਨ ਨਹੀਂ ਕਰਦੇ, ਵੀ ਸਾਡੇ ਲਈ ਮੁੰਡਾ ਕੁੜੀ ਦੋਨੋਂ ਬਰਾਬਰ ਨੇ, ਬਿਲਕੁਲ ਬਰਾਬਰ ਹੈ, ਤੇ ਫਿਰ let the baby come equally, ਉਹਨੂੰ ਇੱਕੋ ਇੱਕੋ ਜਿਹਾ ਹੀ ਆਉਣ ਦਾ ਸੀ। ਤਾਂ ਪਹਿਲਾਂ ਤੋਂ ਹੀ ਰੱਖ ਲੈਂਦੇ, ਫੰਕਸ਼ਨ ਰੱਖ ਲਿਆ ਜੀ, ਸਾਨੂੰ ਸੈਕਸ ਦੱਸਣਾ ਬੱਚੇ ਦਾ ਕੀ ਹੈ, ਉਹ ਕੀ ਹੈ। I don't know ਉਹ ਕੰਗ੍ਰੈਚੁਲੇਸ਼ਨਸ ਹੁੰਦੀਆਂ ਨੇ ਕਿ ਕੀ ਹੁੰਦੀਆਂ ਨੇ, ਕਿ ਜਾਂ ਸੁਤੇ ਸਿੱਧ ਹੀ ਆਲੇ ਦੁਆਲੇ ਦੇ ਅਤੇ ਮਾਂ ਬਾਪ ਦੇ ਮਨ ਦੇ ਵਿੱਚ ਇੱਕ ਵੱਖ ਕਿਸਮ ਦਾ ਜਿਹੜਾ ਹੈ ਭਾਵਨਾ ਪੈਦਾ ਕਰ ਦੇਣੀ ਕਿ ਸਾਡਾ ਇਹ ਬੱਚਾ, ਜੀ ਆਇਆਂ ਨੂੰ, welcome ਹੈ, ਸਭ ਕੁਛ ਹੈ। ਹਾਂ ਠੀਕ ਹੈ ਭਾਈ, ਆਪੇ ਦੇ ਨਾਲ ਮੁਤਫਿਕ ਵੀ ਨਹੀਂ ਮੈਂ ਹੈਗੀ ਕਿ ਅਜਿਹਾ ਨਾ ਹੋਵੇ, ਜੀ ਸਦਕੇ ਕਰੋ, ਪਰ ਜਿਹੜੀ ਇਹਦੀ ਭਾਵਨਾ ਹੈ ਉਸ ਭਾਵਨਾ ਨੂੰ ਹੀ ਸਿਰਫ ਸਮਝਿਆ ਜਾਵੇ ਤਾਂ ਉਹ ਜ਼ਿਆਦਾ ਬੈਟਰ ਹੈ ਕਿ ਅਸੀਂ ਬੈ- ਸੋਹਣੇ ਢੰਗ ਦੇ ਨਾਲ ਆਉਣ ਵਾਲੇ ਜੀਅ ਦੀ ਤਿਆਰੀ ਕਰੀਏ, ਅਸੀਂ ਮਨਾਉਣ ਵਾਲੇ ਦਿਨਾਂ ਨੂੰ ਸੋਹਣੇ ਢੰਗ ਨਾਲ ਮਨਾਈਏ, ਅਸੀਂ ਆਪਣੇ ਗੁਰੂਆਂ ਵੱਲੋਂ, ਸਾਡੇ ਵਡੇਰਿਆਂ ਵੱਲੋਂ ਦਿੱਤੇ ਸਬਕਾਂ ਨੂੰ ਯਾਦ ਰੱਖੀਏ ਅਤੇ ਆਪਣੇ ਅਤੇ ਆਪਣੇ ਬੱਚਿਆਂ ਦੇ ਅਤੇ ਆਪਣੀਆਂ ਆਉਣ ਵਾਲੀਆਂ ਭਵਿੱਖੀ ਸੰਤਾਨਾਂ ਦੇ ਜੀਵਨ ਨੂੰ ਖੁਸ਼ਮਈ, ਰਸਮਈ ਅਤੇ ਬਹੁਤ ਹੀ ਵਧੀਆ ਬਣਾਈਏ। ਸੋ ਇਹਦੇ ਨਾਲ ਹੀ ਪ੍ਰੋਗਰਾਮ ਖਤਮ ਕਰਦੀ ਹਾਂ ਅਤੇ ਫਿਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ, ਅਤੇ ਫਿਰ ਕਿਤੇ ਮਿਲਾਂਗੇ ਹੋਰ ਵਧੀਆ ਜਿਹੇ ਵਿਸ਼ੇ ਦੇ ਨਾਲ ਤੁਹਾਡੇ ਨਾਲ ਗੱਲਬਾਤ ਕਰਨ ਲਈ। ਉਮੀਦ ਹੈ ਗੱਲਾਂ ਤੁਹਾਨੂੰ ਚੰਗੀਆਂ ਜ਼ਰੂਰ ਲੱਗਣਗੀਆਂ, ਹਾਂ ਕੌੜੀਆਂ ਮਾਸਾਂ ਮੋਟੀਆਂ ਹੋ ਸਕਦੀਆਂ।